ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਨੇ ਇੱਕ ਬੋਤਲ 'ਚ ਤੇਲ ਪਾ ਕੇ ਉਸ ਨੂੰ ਅੱਗ ਲਗਾ ਕੇ ਗੇਟ ਦੇ ਉੱਤੇ ਸੁੱਟਿਆ ਹੈਗਾ ਔਰ ਗੇਟ ਨੂੰ ਜਿਸ ਨਾਲ ਅੱਗ ਲੱਗੀ ਹੈ। ਜਾਨੀ ਨੁਕਸਾਨ ਇਸ 'ਚ ਕੋਈ ਨਹੀਂ ਹੋਇਆ। ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਇਮੀਡੀਏਟਲੀ ਆਪਣੀ ਪੁਲਿਸ ਫੋਰਸ ਭੇਜੀ ਹੈ ਔਰ ਅਸੀਂ ਐਵੀਡੈਂਸਸ ਇਕੱਠੇ ਕੀਤੇ ਹੈ। ਸਟ੍ਰਿੰਜੈਂਟ ਸੈਕਸ਼ਨਸ 'ਚ ਅਸੀਂ FIR register ਕੀਤੀ ਹੈ। ਸਾਡੇ ਕੋਲ ਕੁਝ ਕਲੂਜ਼ ਹੈ ਔਰ ਜਲਦੀ ਜਿਹੜਾ ਹੈਗਾ ਦੋਸ਼ੀਆਂ ਨੂੰ ਫੜ ਲਿਆ ਜਾਏਗਾ।
ਕੀ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ?
ਪਰਿਵਾਰ ਨਾਲ ਮੈਂ ਗੱਲ ਕੀਤੀ ਹੈ, ਮਾਤਾ ਜੀ ਨਾਲ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ, ਨਾ ਹੀ ਇਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈ ਹੈ। ਲੇਕਿਨ ਜਿਹੜੀ ਪੁਲਿਸ ਹੈ, ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਔਰ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜ ਲਿਆ ਜਾਏਗਾ।
ਸਰ, ਕਾਰਨ ਕੀ ਹੈ? ਐਕਚੁਅਲੀ ਆਦਮਪੁਰ ਏਰੀਏ 'ਚ ਬਹੁਤ ਵਾਰਦਾਤਾਂ ਹੋ ਰਹੀਆਂ ਜੀ ਪਿਛਲੇ 2 ਕੁ ਮਹੀਨਿਆਂ ਤੋਂ ਜੀ। ਕਦੀ ਕਤਲ ਕੇਸ ਹੋ ਰਹੇ, ਕਦੀ ਹੋਰ।
ਦੇਖੋ, ਜਿੰਨੇ ਵੀ ਸਾਡੀ ਵਾਰਦਾਤਾਂ ਸਾਰੀਆਂ ਟਰੇਸ ਹੈਗੀਆਂ। ਅੱਜ ਵੀ ਅਰਲੀ ਮਾਰਨਿੰਗ ਅਸੀਂ ਸ਼ਾਹਕੋਟ ਦੇ ਏਰੀਏ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਔਰ ਨੋਟੋਰੀਅਸ ਦੋ ਲੋਕਲ ਗੈਂਗਸਟਰ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਔਰ ਦੋਨਾਂ ਦੇ ਲੈਗ ਸ਼ਾਟ ਹੋਇਆ। ਤੇ ਜਿੰਨੀ ਵੀ ਵਾਰਦਾਤਾਂ ਸਾਡੀਆਂ ਟਰੇਸ ਹੈ, ਇਹ ਜਿਹੜੀ ਵਾਰਦਾਤ ਹੈ ਪੁਲਿਸ ਲੱਗੀ ਹੋਈ ਹੈ ਔਰ ਇਹਨੂੰ ਜਲਦੀ ਅਸੀਂ ਟਰੇਸ ਕਰ ਲਾਂਗੇ।
ਕੋਈ ਇਦਾਂ ਦੀ ਕੋਈ ਧਮਕੀ ਜਾਂ ਕੁਛ ਇਹਨਾਂ ਨੇ ਕੁਛ ਉਸ ਬਾਰੇ ਕੋਈ ਕਲੂ ਤੁਹਾਨੂੰ ਲੱਗਾ ਹੋਵੇ ਇਹਨਾਂ ਘਰੋਂ?
ਦੇਖੋ, ਅਸੀਂ ਇਹਨਾਂ ਨਾਲ ਡਿਫਰੈਂਟ, ਮਤਲਬ DSP ਸਾਹਿਬ ਨੇ ਵੀ, SSP ਸਾਹਿਬ ਨੇ ਵੀ, ਹੁਣ ਮੈਂ ਵੀ ਇਹਨਾਂ ਨਾਲ ਪ੍ਰੋਪਰਲੀ ਗੱਲ ਕੀਤੀ ਹੈ ਔਰ ਕੋਸ਼ਿਸ਼ ਕੀਤੀ ਹੈ ਪੁੱਛਣ ਦੀ, ਪਰ ਇਹਨਾਂ ਨੂੰ ਨਾ ਤਾਂ ਕੋਈ ਐਕਸਟੋਰਸ਼ਨ ਕਾਲ ਹੈ ਔਰ ਨਾ ਹੀ ਇਹਨਾਂ ਨੂੰ ਕੋਈ ਰੰਜਿਸ਼ ਹਜੇ ਕਿਸੇ ਨਾਲ ਲੱਗਦੀ ਹੈ। ਲੇਕਿਨ ਅਸੀਂ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ।
ਕੁਛ ਇਦਾਂ ਦਾ ਵੀ ਪਤਾ ਲੱਗਿਆ ਸੀ, ਕੁਛ ਬੰਦੇ ਇਹਨਾਂ ਦੇ ਘਰ ਆਏ ਸੀ ਮਿਲਣ ਜਾਂ ਕੁਛ 4-5 ਦਿਨ ਪਹਿਲਾਂ ਜਾਂ ਕੋਈ
ਇਹਨਾਂ ਦਾ ਬੇਟਾ ਡਰਾਈਵਰ ਦਾ ਕੰਮ, ਐਜ਼ ਅ ਡਰਾਈਵਰ ਕੰਮ ਕਰਦਾ ਹੈ ਤੇ ਉਹ ਵੀ ਅਸੀਂ ਐਂਗਲ ਦੇਖ ਰਹੇ ਹਾਂ ਬੇਟੇ ਦਾ ਕੀ ਕੋਈ ਕਿਸੇ ਨਾਲ ਲਿੰਕ ਹੈਗਾ, ਕੋਈ ਉਹ ਰੰਜਿਸ਼ ਤਾਂ ਨਹੀਂ ਹੈ, ਕੋਈ ਉਹ ਦੁਸ਼ਮਣੀ ਤਾਂ ਨਹੀਂ ਹੈ, ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ।
Thank you sir.
Thank you.
Singla साहब, ये क्या मामला है?
ये वारदात गांधीनगर adampur की है जी। इसमें तीन अनपछाते व्यक्ति आए हैं और उन्होंने एक बॉटल में तेल डाल के इनकी गेट के ऊपर हमला किया और इसमें हमने जब हमें पता लगा तो हमने FIR इसमें स्ट्रिंजेंट सेक्शंस में दर्ज की। इसमें जानी नुकसान कोई नहीं है और हम CCTV footage और जो टेक्निकल एविडेंस है उसको एक्सप्लोर कर रहे हैं। और इनसे, माता जी से मैंने खुद बात की है, इनसे पता लगा कि इनको ना तो कोई एक्सटॉर्शन थ्रेट आई है और ना ही इनकी कोई किसी से रंजिश है। लेकिन पुलिस जो है सारे एंगल्स पे काम कर रही है और जल्दी जो दोषी हैं उनको गिरफ्तार कर लिया जाएगा।
आपकी प्राथमिक जांच में क्या सामने आया है कि क्या हो सकता है?
इसमें इनका बेटा ड्राइवर है, उसका किसी के साथ अगर कोई उस तरह का रंजिश हो या वो एंगल देख रहे हैं। बाकी इसमें सारे जो पहलू हैं उस पर जो है काम किया जा रहा है।
Thank you sir.